ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੁਹਾਡਾ ਸਾਰਿਆਂ ਦਾ ਸਵਾਗਤ ਜੀ। I hope ਤੁਸੀਂ ਵਧੀਆ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜਫੀਰਾਸ਼ੀਲਕ ਦੇ ਫੇਰ ਤੋਂ ਸੂਟ। ਆਪਾਂ ਇਹ ਨਿਊ ਡਿਜ਼ਾਈਨ ਲੈ ਕੇ ਆਏ। ਆਪਾਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਪਾਈ ਸੀ ਤੇ ਬਹੁਤ ਵਧੀਆ ਰਿਸਪੌਂਸ ਰਿਹਾ ਸੀ, ਤੇ ਤੁਸੀਂ ਇਹ ਆਪਾਂ ਤੁਹਾਡੇ ਵਾਸਤੇ ਨਿਊ ਡਿਜ਼ਾਈਨ ਲੈ ਕੇ ਆਏ ਜੀ। ਦੇਖੋ, ਇਹਦਾ ਪ੍ਰਾਈਸ ਵੀ ਆਫਰ ਦੇ ਵਿੱਚ ਰਹੂਗਾ ਜੀ। ਅੱਜ ਵਾਲੇ ਸੂਟਾਂ ਦਾ ਪ੍ਰਾਈਸ ਰਹੂਗਾ ਵਿਦਆਊਟ ਦੁਪੱਟਾ ਤੇ ਪਲੇਨ ਬਾਟਮ 1500 ਰੁਪਇਆ ਜੀ। ਇਹ ਸਕਿਨ ਜੇ ਕਲਰ ਦਾ ਇਹ ਸ਼ੇਡ ਦੇਖੋ ਕਿੰਨਾ ਪਿਆਰਾ ਕਲਰ ਹੈ। ਇਹ ਬਲੈਕ ਕਲਰ 'ਚ ਰਹੂਗਾ, ਦੇਖੋ ਜੀ, ਬਲੈਕ ਪਲੇਨ ਬਾਟਮ ਰਹੂਗੀ ਤੇ ਫਰੋਜੀ ਜਿਹੇ ਕਲਰ ਦਾ ਸੂਟ ਰਹੂਗਾ। ਇਹ ਵੀ ਬਹੁਤ ਜ਼ਿਆਦਾ ਹੀ ਸੋਹਣਾ ਕਲਰ ਹੈ ਜੀ। ਤੇ ਡਿਜ਼ਾਈਨ ਦੇਖੋ ਸਾਰਿਆਂ ਦੇ ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਹੈ ਜੀ। ਇਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਆਪਣਾ ਵੀਡੀਓ ਵਿੱਚ ਨੰਬਰ ਦਿੱਤਾ ਹੋਇਆ, WhatsApp message ਕਰ ਸਕਦੇ ਹੋ। ਤੇ ਇੱਕ ਆਪਣੇ ਇਹਦੇ ਵਿੱਚ ਰਹੂਗਾ ਆਪਣੇ ਕੋਲੇ ਇਹ ਵਾਈਨ ਸ਼ੇਡ ਜੀ ਦਾ ਸੂਟ ਹੈ, ਜੇ ਮਹਿਰੂਨ ਵੀ ਨਹੀਂ ਹੈਗਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਤੇ ਇੱਕ ਇਹਦੇ ਵਿੱਚ ਆਪਣੇ ਕੋਲ ਇਸੇ ਸੇਮ ਡਿਜ਼ਾਈਨ ਦਾ ਬਲੈਕ ਕਲਰ ਦਾ ਸੂਟ ਹੈ। ਇਹ ਫਰੋਜੀ ਦੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇੱਕ ਇਹ ਗਾਜਰੀ ਜਿਹੇ ਕਲਰ ਦਾ ਸੂਟ ਦੇਖੋ, ਇਹ ਵੀ ਪਲੇਨ ਬਾਟਮ ਬਹੁਤ ਜ਼ਿਆਦਾ ਪਿਆਰਾ। ਇਹ ਬਹੁਤ ਜ਼ਿਆਦਾ ਮਾਊਸ ਕਲਰ ਦੀ ਬਾਟਮ ਨਾਲ ਦੇਖੋ, ਇਹ ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਦੇਖੋ ਜਿੱਦਾਂ ਦੀ ਬਾਟਮ ਵਰਕ ਵਗੈਰਾ ਹੋ ਕੇ ਨਾ ਤੇ ਫਿਨਿਸ਼ਿੰਗ ਵਗੈਰਾ ਪੱਟੀ ਲਾ ਕੇ ਬਹੁਤ ਜ਼ਿਆਦਾ ਪਿਆਰਾ ਸੂਟ ਬਣੂਗਾ। ਜਿੱਦਾਂ ਤੁਸੀਂ ਕੋਈ ਜਾਗੋ 'ਤੇ ਜਾਂ ਕੋਈ ਛੋਟਾ ਮੋਟਾ ਵਿਆਹ ਦੇ ਵਿੱਚ ਕਿੰਨੇ ਫੰਕਸ਼ਨ ਹੁੰਦੇ ਨੇ ਤੇ ਹਰ ਫੰਕਸ਼ਨ ਦੇ ਉੱਤੇ ਆਪਾਂ ਤੋਂ ਵਰਕ ਵਾਲੇ ਸੂਟ ਨਹੀਂ ਪੈਂਦੇ, ਤੇ ਇਹ ਪਾ ਸਕਦੇ ਹੋ। ਲਾਈਨਿੰਗ ਵਗੈਰਾ, ਲਾਈਨਿੰਗ ਇਹਨਾਂ 'ਤੇ ਲੱਗੂਗੀ ਜੀ ਸਾਰੇ ਸੂਟਾਂ 'ਤੇ। ਤੇ ਜੇ ਤੁਸੀਂ ਸਾਡੇ ਕੋਲੋਂ ਸਟਿਚ ਕਰਾਉਣਾ ਚਾਹੁੰਦੇ, ਆਪਾਂ ਸਟਿਚ ਕਰਾ ਕੇ ਵੀ ਦੇ ਸਕਦੇ ਹਾਂ, ਵਿਦਆਊਟ ਸਟਿਚ ਵੀ ਲੈ ਸਕਦੇ ਹੋ। ਵੈਸੇ ਇਹ ਵਿਦਆਊਟ ਦੁਪੱਟੇ ਸੂਟ ਨੇ, ਜੇ ਤੁਸੀਂ ਦੁਪੱਟੇ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਦੁਪੱਟਾ ਵੀ ਨਾਲ ਰੈਡੀ ਕਰਵਾ ਕੇ ਦੇ ਸਕਦੇ ਹਾਂ। ਜਿਹੜਾ ਵੀ ਕੋਈ ਮੇਰੇ ਭੈਣ ਚੈਨਲ ਦੇ ਉੱਤੇ ਨਿਊ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਇਹ ਪਲੇਨ ਬਾਟਮ ਰਹੂਗੀ ਸਾਰਿਆਂ ਨਾਲ, ਮੈਚਿੰਗ ਸੂਟ ਨੇ ਸਾਰੇ। Offer price ਹੈ ਜੀ 1500 ਰੁਪਇਆ, ਇੱਦੂ ਸਸਤਾ ਤਾਂ ਨਹੀਂ ਮਿਲਦਾ। ਫਾਈਨ ਕੁਆਲਿਟੀ, ਇੱਦਾਂ ਨਹੀਂ ਹੈਗਾ ਵੀ 1500 ਹੈ ਤੇ ਇਹਦੇ ਵਿੱਚ ਕੁਆਲਿਟੀ ਨਹੀਂ ਵਧੀਆ ਹੋਣੀ ਸੂਟ ਦੀ। ਤੇ ਫੁੱਲ ਸੂਟ ਬਣ ਕੇ ਇਹ ਬਹੁਤ, ਜਿੰਨੇ ਵੀ ਬਣੇ ਨੇ ਇਹ ਸੂਟ ਬਣ ਕੇ ਬਹੁਤ ਜ਼ਿਆਦਾ ਸੋਹਣੇ ਤਿਆਰ ਹੁੰਦੇ ਨੇ। ਨਹੀਂ ਤਾਂ ਇਹਨਾਂ ਵਿੱਚ ਸ਼ਾਈਨਿੰਗ ਹੈ ਦੇਖੋ, ਤੇ ਨਾਲੇ ਫਿਰ ਇਹ ਥੋੜ੍ਹਾ ਜਿਹਾ ਲਾਈਨਿੰਗ ਲੱਗ ਕੇ ਹੁਣ ਸਰਦੀ ਦੇ ਪਾਉਣ ਵਾਲਾ ਸੂਟ ਬਣ ਜਾਂਦਾ।
ਇਹ ਸੌਫਟ ਸਟੱਫ, ਇੱਦਾਂ ਨਹੀਂ ਹੈਗਾ ਕੋਈ ਵੀ ਜਿੱਦਾਂ ਹੁਣ ਤੁਹਾਨੂੰ ਕਈ ਵਾਰੀ ਵੀਡੀਓ ਦੇ ਵਿੱਚ ਲੱਗਦਾ ਹੁੰਦਾ, ਮੇਰੀਆਂ ਭੈਣਾਂ ਜਿਹੜੀਆਂ ਬਾਹਰਲੀਆਂ ਹੁੰਦੀਆਂ ਨੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਹਾਰਡ ਜਾਊਗਾ, ਨਹੀਂ, ਇਹ ਸੌਫਟ ਹੈ ਸਟੱਫ, ਬਿਲਕੁਲ ਸੌਫਟ ਹੈ। ਡਿਜ਼ਾਈਨ ਸਾਰੇ ਇੱਕ ਤੋਂ ਇੱਕ, ਮੈਂ ਤੁਹਾਨੂੰ ਸਾਰੇ ਡਿਜ਼ਾਈਨਾਂ 'ਤੇ ਕੋਸ਼ਿਸ਼ ਕਰ ਰਹੀ ਹਾਂ ਵੀ ਨਿਗਾਹ ਮਰਾਵਾਂ, ਸਾਰੇ ਹੀ ਡਿਜ਼ਾਈਨ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਜਿਹੜਾ ਵੀ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਆਪਾਂ ਤੋਂ ਵੀਡੀਓ ਵਿੱਚ ਤੁਸੀਂ ਨੰਬਰ ਦਿੱਤਾ ਹੁੰਦਾ, ਮੰਗਵਾ ਸਕਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਅਤੇ ਸਾਰੀਆਂ ਭੈਣਾਂ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਜੀ, ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਦੇ ਹੋ ਅਤੇ ਸਪੋਰਟ ਕਰ ਰਹੇ ਹੋ, ਅਤੇ ਤੁਹਾਡੇ ਸਾਰਿਆਂ ਦੀ ਸਪੋਰਟ ਸਦਕੇ ਹੀ ਜੀ ਆਪਣਾ ਕੋਈ ਵੀ ਕੰਮ ਕਰ ਰਹੇ ਆਪਾਂ, ਕਾਰਜ ਕਰ ਰਹੇ ਤਾਂ ਸਾਰੇ ਭੈਣ ਭਾਈਆਂ ਦੀ ਸਪੋਰਟ ਨਾਲ ਹੀ ਅੱਗੇ ਵੱਧਦਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਦਾਂ ਹੀ ਆਪਾਂ ਹੋਰ ਸੋਹਣੇ ਸੋਹਣੇ ਸੂਟਾਂ ਦੀਆਂ, ਸੋਹਣੇ ਸੋਹਣੇ ਡਿਜ਼ਾਈਨ ਦੀਆਂ, ਸਟੱਫ ਦੀਆਂ ਵੀਡੀਓ ਲੈ ਕੇ ਆਉਂਦੇ ਹਾਂ, ਤੁਹਾਡੇ ਤੱਕ ਪਹੁੰਚ ਸਕਣ ਅਤੇ ਤੁਸੀਂ ਦੇਖ ਸਕੋ ਜੀ।